ਤੁਸੀਂ ਜ਼ਿਮੀਂਦਾਰ ਹੋ, ਤੁਸੀਂ ਖੇਤਾਂ 'ਚ ਬੋਰ ਵਗੈਰਾ ਕਰਾਉਂਦੇ ਹੋ, ਤੁਹਾਨੂੰ ਨੌਲੇਜ ਇਸ ਚੀਜ਼ ਦੀ ਹੈਗੀ ਹੈ। ਜਦੋਂ ਤੁਸੀਂ ਇੱਥੇ ਡਿਸਕਸ ਕਰਦੇ ਰਹੇ ਹੋ ਜਾਂ ਸਲਾਹ ਦਿੰਦੇ ਰਹੇ ਹੋ, ਕੌਣ ਸੀ ਜਿਹਨਾਂ ਨੂੰ ਸਲਾਹ ਦਿੰਦੇ ਰਹੇ?
ਉਸ ਵਕਤ
ਕਿਉਂਕਿ ਤੁਸੀਂ ਦੱਸਿਆ ਵੀ ਜਿਹੜਾ ਪਾਣੀ 220, 40, 250 ਜਿਹੜਾ ਮਤਲਬ ਵਧੀਆ ਪਾਣੀ, 300 ਤੱਕ ਪਾਣੀ ਵਧੀਆ ਹੈ।
ਜੇਈ ਸਾਹਿਬ, ਜੇਈ ਸਾਹਿਬ ਹੁੰਦੇ ਸੀ।
ਨਾਮ ਪਤਾ ਜੀ?
ਨਹੀਂ, ਨਾਮ ਤਾਂ ਮੈਨੂੰ ਨਹੀਂ ਪਤਾ।
ਤਾਂ ਫਿਰ ਉਹ ਉਹਨਾਂ ਨੇ ਕੀ ਨੰਬਰਦਾਰ ਜੀ ਚੈੱਕ ਕੀਤਾ? ਕਿਉਂਕਿ ਜੀ ਹੁਣ ਆਪਾਂ ਇਹਦਾ ਅੱਜ ਗੱਲ ਕਰੀਏ, ਪਿੱਛੇ ਖਬਰ ਚੱਲ ਰਹੀ ਹੈ, TDS 1100 plus ਹੈ, ਤੇ ਜਿਹੜਾ ਤੁਸੀਂ ਕਹਿੰਦੇ ਹੋ ਸੈਂਪਲ ਰੇਤਾ 'ਚ ਵਾਰ-ਵਾਰ ਭੇਜਦੇ ਸੀ, ਪਿੱਛੇ ਚੈੱਕ ਕਰਦੇ ਸੀ, ਜਿਹੜੀ ਅਫਸਰਸ਼ਾਹੀ ਸੀ, ਜਿਹੜੀ ਟੀਮ ਸੀ ਇਹਨਾਂ ਦੀ ਜਿਹੜੀ ਬੋਰ ਕਰਾਉਂਦੀ। ਪਰ ਇਹਦਾ ਜੇ ਆਪਾਂ ਗੱਲ ਕਰੀਏ, ਖੇਤਾਂ ਨਾਲੋਂ ਜ਼ਿਆਦਾ TDS ਹੈ। ਆਪਾਂ ਆਪਦੇ ਖੇਤਾਂ ਦੀ ਗੱਲ ਕਰੀਏ, ਆਪਣੀ ਜਿਹੜੀ ਅੱਜ ਬੋਰ 220 ਦੀ ਜਿਹੜੀ ਕੈਪਟੀ ਚੱਲਦੀ ਪਈ ਹੈ, ਉਹਦਾ TDS ਲਗਭਗ 600 ਹੈ, 600, 550, ਤੇ ਇਹਦਾ 1100, ਇੰਨਾ ਡੂੰਘਾ ਬੋਰ ਹੋਣ ਦੇ ਬਾਵਜੂਦ।
ਉੱਥੇ ਪਾਣੀ ਮਾੜਾ ਸੀ, ਉੱਥੇ ਵੀ ਫਿਲਟਰ ਪਾਇਆ ਗਿਆ, ਉਹ ਪਾਣੀ ਵਿੱਚ ਮਿਕਸ ਹੋ ਕੇ ਆਂਦਾ ਪਿਆ ਤੇ ਤਾਂ ਕਰਕੇ ਇਸ ਤਰ੍ਹਾਂ ਦਾ ਪਾਣੀ ਮਾੜਾ ਆਂਦਾ ਪਿਆ ਹੈ। ਬਾਕੀ ਨਿਗਰਾਨੀ ਤਾਂ ਉਸ ਵਕਤ ਜਿਹੜੀ ਹੈ ਨਾ ਬਰੀਕੀ ਨਾਲ ਨਹੀਂ ਕੀਤੀ।
ਤੁਸੀਂ ਥੋੜ੍ਹਾ ਜਿਹਾ
ਨਾਲ ਨਹੀਂ ਕੀਤੀ।
ਤੁਸੀਂ ਥੋੜ੍ਹਾ ਜਿਹਾ ਅੰਦਾਜ਼ਾ ਦੱਸੋ ਵੀ ਇਹ ਬੋਰ ਜਿਹੜਾ ਕਿੰਨਾ ਸਮਾਨ ਪਾਇਆ ਗਿਆ, ਕਿਵੇਂ ਫਿਲਟਰ ਪਾਇਆ ਗਿਆ, ਅੰਦਾਜ਼ਾ ਹੀ ਤੁਸੀਂ ਦੱਸੋ ਮਾੜਾ ਜਿਹਾ। ਤੁਹਾਨੂੰ ਥੋੜ੍ਹਾ ਬਹੁਤ ਨੌਲੇਜ, ਤੁਸੀਂ ਕੋਲ।
ਇਹਨਾਂ ਦੇ ਦੱਸਣ ਮੁਤਾਬਕ ਹੈ ਵੀ 900 ਤੋਂ ਪਲੱਸ ਇਹਨਾਂ ਨੇ ਬੋਰ ਕੀਤਾ ਸੀ ਤੇ 850 ਦੇ ਲਗਭਗ ਇਹਨਾਂ ਨੇ ਫਿਲਟਰ ਸਮਾਨ ਪਾਇਆ ਗਿਆ ਸੀ।
ਠੀਕ ਹੈ ਜੀ।
ਹਾਂਜੀ। ਤਾਂ ਇੰਨਾ ਪੈਸਾ ਲਾ ਕੇ ਜਿਹੜੀ ਹੈ ਨਾ ਇਹ ਬਰਬਾਦ ਹੀ ਹੋਇਆ ਹੈ, ਕੋਈ ਇਹਦਾ ਵਧੀਆ ਸੋਲੂਸ਼ਨ ਨਹੀਂ ਹੋਇਆ।
ਅਫਸਰਸ਼ਾਹੀ ਦੀ ਨਲਾਇਕੀ ਮੰਨਦੇ ਹੋ ਜਾਂ ਉਹਨਾਂ ਨੂੰ ਸਮਝ ਨਹੀਂ ਸੀ ਜਾਂ ਨੌਲੇਜ ਨਹੀਂ ਸੀ ਜਿਹੜਾ ਪਾਣੀ ਇੰਨਾ ਮਾੜਾ?
ਇਹ ਸਾਰੀਆਂ ਗੱਲਾਂ ਹੀ ਭਾਵੇਂ ਸਮਝ ਨਾ ਕਰਕੇ ਵੈਸੇ ਤਾਂ
ਕਿਉਂਕਿ ਤੁਸੀਂ ਕਹਿੰਦੇ ਰਹੇ ਹੋ, ਤੁਸੀਂ ਮੌਕੇ ਤੇ ਆ ਕੇ ਗੱਲ ਕਰਦੇ ਰਹੇ ਹੋ ਵੀ ਥੱਲੇ ਪਾਣੀ ਮਾੜਾ ਹੈ।
ਅਧਿਕਾਰੀਆਂ ਨੂੰ ਨਹੀਂ ਸਮਝ ਹੈਗੀ ਇੰਨੀ ਤੇ ਹੋਰ ਕਿਹਨੂੰ ਸਮਝ ਹੋਣੀ ਹੈ? ਅਧਿਕਾਰੀਆਂ ਨੂੰ ਸਭ ਤੋਂ ਵੱਡੀ ਜਾਣਕਾਰੀ ਹੁੰਦੀ, ਪਰ ਅਣਗਹਿਲੀਆਂ ਹੁੰਦੀਆਂ ਨੇ ਸਾਡੀਆਂ, ਬਲਦੇਵ ਜੀ।
ਨਹੀਂ, ਜੇ ਸਮਝ ਆਉਂਦੀ ਤਾਂ ਨੰਬਰਦਾਰ ਜੀ ਇੰਨਾ TDS ਨਹੀਂ ਹੋਣਾ ਚਾਹੀਦਾ।
ਮੁੜ ਖਾਨਾ ਪੂਰਤੀ ਹੁੰਦੀ, ਆਪਾਂ ਕੀ ਲੈਣਾ, ਆਪਾਂ ਕਿਹੜਾ ਇੱਥੇ ਪਾਣੀ ਪੀਣਾ, ਬੋਰ ਕਰਕੇ ਦੇਗਾ।
ਜਿਹੜਾ ਇੰਨਾ ਜਿਹੜਾ ਤਾਮਝਾਮ, ਜਿਹੜਾ ਟੈਂਕੀ ਖੜੀ, ਜਿਹੜਾ ਇੰਨਾ ਡੂੰਘਾ ਬੋਰ ਕਰਾਇਆ ਗਿਆ, ਜਿਹੜਾ ਇੰਨਾ ਸਾਰਾ ਸਮਾਨ ਪਾਇਆ, ਸਾਰਾ ਵਿਅਰਥ ਹੈ ਜੀ, ਕਿਉਂਕਿ ਇੰਨਾ ਹੁਣ ਪਾਣੀ ਤੇ ਕਿਸੇ ਪੀਣਾ ਨਹੀਂ। ਜਦੋਂ ਅਸੀਂ ਪਿੱਛੇ ਗੱਲਬਾਤ ਕੀਤੀ ਸੀ, ਜਿਹੜੇ ਕਿਸਾਨ ਇੱਥੇ ਫਸਲ ਲੈ ਕੇ ਆਏ, ਕਹਿੰਦੇ ਸਾਡੇ ਪੇਟ ਖਰਾਬ ਹੋ ਗਏ।
ਬਿਲਕੁਲ ਹੁੰਦੇ ਨੇ, ਇਹ ਤਾਂ ਹੁੰਦੇ ਨੇ। ਜਦੋਂ ਇੱਥੇ ਲਿਆਉਂਦੇ ਆ, ਪੰਜ ਚਾਰ ਦਿਨ ਪੈ ਜਾਂਦੇ ਨੇ ਤੇ ਜਿੰਨੀ ਤਾਈਂ ਡਾਕਟਰ ਕੋਲੋਂ ਦਵਾਈ ਨਾ ਲਈਏ, ਉਨੀ ਤੋੜੀ ਬੰਦਾ, ਦਵਾਈ ਲੈਣੀ ਪੈਂਦੀ ਜਾ ਕੇ। ਤਾਂ ਜਦੋਂ ਇਹ ਪਾਣੀ ਪੀ ਕੇ ਹੀ ਕਿ ਕਿਸਾਨ ਆਪੋ ਆਪਣੇ ਘਰਾਂ ਚੋਂ ਪਾਣੀ ਲੈ ਆਉਂਦੇ ਨੇ RO ਦਾ, ਜਿਨ੍ਹਾਂ ਦੇ ਘਰੇ RO ਲੱਗੇ ਹੋਏ ਨੇ ਜਾਂ ਇਹ RO ਲੱਗੇ ਹੋਏ ਨੇ ਪ੍ਰਾਈਵੇਟ, ਪਰ ਪ੍ਰਾਈਵੇਟ RO ਵਾਲਿਆਂ ਵੀ ਇਹ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਹੋਇਆ, ਕਿਉਂਕਿ ਜੋ ਪਾਣੀ ਦੀ ਸਮਰੱਥਾ ਹੈਗੀ ਏ, ਉਹ 250 ਤੋਂ ਥੱਲੇ ਪਾਣੀ ਚੰਗਾ ਹੈ। ਤੇ ਇਹਨਾਂ ਨੇ 100-100 ਫੁੱਟ ਬੋਰ ਕਰਾਏ ਹੋਏ ਨੇ ਤੇ ਉਹੀਓ ਪਾਣੀ RO ਕੀਤੀ ਜਾਂਦੇ ਨੇ। ਤੇ ਜਿਹੜਾ ਪਾਣੀ ਦੀ ਸਹੀ ਗੁਣਵੱਤਾ ਹੈਗੀ ਹੈ, ਉਹ ਜਿੰਨੀ ਤਾਈਂ ਚੈੱਕ ਕਰਕੇ ਮਾਲ ਪੂਰਾ ਨਾ ਪਾਇਆ ਜਾਵੇ, ਉਨੀ ਤਾਈਂ ਸਹੀ ਨਹੀਂ।
ਬਿਲਕੁਲ, ਜਿਹੜਾ ਸਵਾਲ ਤੁਸੀਂ ਦੇਖ ਸਕਦੇ ਹੋ ਬਣਦਾ ਹੈ, ਇੰਨਾ ਖਰਚਾ ਕਰਨ ਦਾ ਕੀ ਫਾਇਦਾ? ਫਿਰ ਤਾਂ ਛੋਟਾ ਮੋਟਾ ਬੋਰ ਕਰਾ ਕੇ ਕੰਮ ਚਲਾ ਲੈਂਦੇ। 850 ਜਿਹੜਾ ਇਹਦੇ ਚ ਜਿਹੜਾ ਮਾਲ, ਜਿਹੜੀ ਪਾਈਪ ਪਾਈ ਗਈ ਹੈ, ਬਹੁਤ ਡੂੰਘਾ ਬੋਰ ਕੀਤਾ ਗਿਆ, ਬੜਾ ਲੰਮਾ ਸਮਾਂ ਨੰਬਰਦਾਰ ਜੀ ਲੱਗਿਆ ਸੀ ਜਦੋਂ ਬੋਰ ਹੋਇਆ ਸੀ ਲਗਭਗ।
ਹਾਂਜੀ, ਹਾਂਜੀ, ਲਗਭਗ ਮੇਰੇ ਖਿਆਲ ਹੈ 20 ਦਿਨ ਤੋਂ ਉੱਪਰ ਲੱਗ ਗਿਆ ਸੀ ਇਹਨਾਂ ਨੂੰ ਬੋਰ ਕਰਦਿਆਂ ਕਰਾਂਦਿਆਂ।
ਇੱਕ ਦਿਨ ਤੇ ਇੱਕ ਰਾਤ ਤਾਂ ਮਾਲ ਹੀ ਪਾਈ ਗਏ।
ਚੈੱਕ ਕਰੇ, ਹੋ ਸਕਦਾ ਹੈ ਬੋਰ ਨੰਬਰਦਾਰ ਜੀ ਸਹੀ ਹੋਵੇ, ਕੋਈ ਪਾਈਪ ਵਗੈਰਾ ਲੀਕ ਹੋ ਗਈ ਹੋਵੇ ਜਾਂ ਪਾਣੀ ਉੱਤੋਂ ਪੈ ਰਿਹਾ ਤਾਂ TDS ਜ਼ਿਆਦਾ ਹੋਵੇ, ਇਹ ਵੀ ਹੋ ਸਕਦਾ ਹੈ।
ਕਹਿ ਨਹੀਂ ਸਕਦੇ ਆ ਜੀ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ, ਉਹ ਕੀ ਕਹਿ ਸਕਦੇ ਨੇ, ਕਿਵੇਂ ਸਮਾਨ ਪਾਇਆ।
ਚੈੱਕ ਤਾਂ ਕਰਨਾ ਚਾਹੀਦਾ।
ਹਾਂਜੀ, ਅਸੀਂ ਸਮਾਨ ਕਿਵੇਂ ਪਾਇਆ, ਜਿੱਥੇ ਪਾਣੀ ਚੰਗਾ ਸੀ ਉੱਥੇ ਪਾਇਆ ਕਿ ਸਾਰੇ ਪਾਣੀ 'ਚ ਹੀ ਉਹਨਾਂ ਨੇ ਮਾਲ ਪਾ ਦਿੱਤਾ। ਬਿਲਕੁਲ। ਇਹ ਸਾਰੇ ਪਾਣੀ 'ਚ ਉਹਨਾਂ ਮਾਲ ਪਾਇਆ ਤੇ ਉਹ ਵਿਅਰਥ ਹੈ, ਕਿਉਂਕਿ ਸਾਰੇ ਪਾਣੀ 'ਚ ਨਹੀਂ ਪਾਣਾ ਚਾਹੀਦਾ ਸੀ। ਪਾਣੀ ਦਾਇਰਿਆਂ ਦੇ ਹਿਸਾਬ ਨਾਲ ਕਿਤੇ ਕਿਤੇ ਚੰਗਾ ਹੈ, ਜਿਵੇਂ ਕਿ ਕਿਤੇ 100 ਫੁੱਟ ਤੇ ਚੰਗਾ ਆ ਗਿਆ, ਕਿਤੇ 50 ਫੁੱਟ ਤੇ ਚੰਗਾ ਆ ਗਿਆ, ਕਿਤੇ 70 ਫੁੱਟ ਤੇ ਚੰਗਾ ਆ ਗਿਆ। ਸੋ ਇੰਜੀਨੀਅਰਿੰਗ ਨੂੰ ਸਮਾਨ ਉਦੋਂ ਪਾਉਣਾ ਚਾਹੀਦਾ ਜਦੋਂ ਇਹ ਸਾਰੀ ਗੁਣਵੱਤਾ ਵੇਖ ਲਵੇ ਬਈ ਇੱਥੇ ਪਾਣੀ ਠੀਕ ਹੈ, ਇੰਨੀ ਡੂੰਘਾਈ 'ਚ ਫਿਲਟਰ ਪੈਣਾ ਚਾਹੀਦਾ ਹੈ, ਇੰਨੀ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Fazilka. ਆਪਾਂ ਇਸ ਟਾਈਮ ਮੌਜੂਦ ਹਾਂ ਅਨਾਜ ਮੰਡੀ ਲਾਧੂਕਾ ਦੇ ਵਿੱਚ। ਮੇਰੇ ਨਾਲ ਮੌਜੂਦ ਨੇ ਨੰਬਰਦਾਰ ਪਿਆਰੀ ਲਾਲ ਜੀ। ਤੁਸੀਂ ਪਿੱਛੇ ਤਸਵੀਰਾਂ 'ਚ ਦੇਖ ਸਕਦੇ ਹੋ ਜਿਹੜਾ ਵਾਟਰ ਬਾਕਸ ਖੜਾ ਹੈ। ਪਿੱਛੇ ਜਿਹੇ ਇੱਕ ਖਬਰ ਚੱਲੀ ਸੀ, ਇਸ ਜਿਹੜਾ ਪਾਣੀ ਦਾ ਅੰਦਰ TDS ਲਗਭਗ 1100 ਪਲੱਸ ਹੈਗਾ। ਤੇ ਜਿਹੜੇ ਇੱਥੋਂ ਦੇ ਕਿਸਾਨ ਨੇ, ਜਿਹੜੇ ਇੱਥੇ ਝੋਨਾ ਕਣਕ ਲੈ ਕੇ ਆਉਂਦੇ ਨੇ, ਜਦੋਂ ਪਾਣੀ ਪੀਂਦੇ ਨੇ ਤਾਂ ਬਿਮਾਰ ਹੋ ਜਾਂਦੇ ਨੇ, ਉਹਨਾਂ ਦੇ ਪੇਟ ਖਰਾਬ ਹੋ ਜਾਂਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਨੰਬਰਦਾਰ ਜੀ ਨਾਲ, ਕਿਉਂਕਿ ਜਦੋਂ ਬੋਰ ਹੋਇਆ ਸੀ ਤਾਂ ਨੰਬਰਦਾਰ ਜੀ ਇੱਥੇ ਮੌਜੂਦ ਸਨ। ਕਿਤੇ ਨਾ ਕਿਤੇ ਡਿਸਕਸ, ਸਲਾਹ ਮਸ਼ਵਰਾ ਵੀ ਦਿੰਦੇ ਰਹੇ ਜਿਹੜੇ ਬੋਰ ਕਰਦੇ ਸੀ, ਜਿਹੜੇ ਅਧਿਕਾਰੀ ਸਨ। ਇਹਨਾਂ ਕੋਲ ਆਪਾਂ ਸਾਰੀ ਲੈਂਦੇ ਹਾਂ ਜਾਣਕਾਰੀ। ਜੀ ਨੰਬਰਦਾਰ ਜੀ, ਸਵਾਗਤ ਹੈ ਜੀ Live Fazilka ਚੈਨਲ ਤੇ ਤੁਹਾਡਾ ਜੀ।
ਸਭ ਤੋਂ ਪਹਿਲਾਂ ਜੀ ਬਲਦੇਵ ਜੀ, ਤੁਹਾਡਾ ਬਹੁਤ ਬਹੁਤ ਵਧੀਆ ਧੰਨਵਾਦ ਹੈ ਜੋ ਕਿ ਤੁਸੀਂ ਲੋਕਾਂ ਪ੍ਰਤੀ ਅੱਜ ਪਾਣੀਆਂ ਸੰਬੰਧੀ ਜਿਹੜਾ ਮਸਲਾ ਲੈ ਕੇ ਆਏ ਹੋ ਜੀ। ਔਰ ਲੋਕਾਂ ਨੂੰ ਜਾਗਰੂਕ ਕਰਨ ਆਏ ਹੋ ਔਰ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣ ਆਏ ਹੋ ਤੇ ਦੱਸਣ ਆਏ ਹੋ ਕਿ ਇਸ ਲਾਧੂਕਾ ਮੰਡੀ ਦਾ ਪਾਣੀ ਬਹੁਤ ਮਾੜਾ ਹੈ। ਹਾਂਜੀ, ਤੇ ਇਹਦੇ ਮੁੱਦੇ ਤੇ ਗੱਲ ਇਹ ਹੈ ਜੀ ਬਲਦੇਵ ਜੀ, ਇਹਨੂੰ ਘੱਟ ਤੋਂ ਘੱਟ ਅੱਜ 8-10 ਸਾਲ ਹੋ ਗਏ ਬੋਰ ਹੋਏ ਨੂੰ, ਇੰਨਾ ਕੁ ਲਗਭਗ ਹੋ ਗਏ ਹੋਣੇ, 5 ਤੋਂ ਜ਼ਿਆਦਾ ਜ਼ਿਆਦਾ ਹੋ ਗਏ ਨੇ, 8 ਸਾਲ ਹੋ ਗਏ ਜਾਂ ਇੰਨਾ ਹੀ ਹੈ, ਪੱਕਾ ਯਾਦ ਨਹੀਂ ਮੈਨੂੰ। ਤਾਂ ਜਦੋਂ ਬੋਰ ਹੁੰਦਾ ਰਿਹਾ ਹੈ, ਬੋਰ ਦੇ ਕਰਨ ਦੇ ਪ੍ਰਤੀ ਉਦੋਂ ਸਾਨੂੰ ਇੱਥੇ ਆਈਡੀਆ ਸੀਗਾ ਬਈ ਅਸੀਂ ਆਪਣਾ ਨਾਲ ਹੀ 10 ਕਿੱਲਿਆਂ ਤੇ ਅੱਗੇ ਆਪਣਾ ਘਰ ਹੈ ਤੇ ਆਸੇ-ਪਾਸੇ ਲੋਕਾਂ ਨੇ ਇੱਥੇ ਬੋਰਵੈਲ ਟਿਊਬਵੈੱਲ ਕੀਤੇ ਹੋਏ ਨੇ ਘਰਾਂ ਦੇ ਵਿੱਚ, ਆਹ ਢਾਣੀ ਹੈ, ਢਾਣੀ ਤੇ ਵੀ ਕੀਤੇ ਹੋਏ ਨੇ, ਜਿਹੜਾ ਕਿ ਇੱਥੇ ਪਾਣੀ ਦੀ ਸਮਰੱਥਾ ਜਿਹੜੀ ਹੈ ਨਾ, ਜੋ ਚੰਗਾ ਪਾਣੀ ਹੈ, 250 ਤੋਂ ਲੈ ਕੇ 350 ਤਾਈਂ ਪਾਣੀ ਚੰਗਾ ਹੈ, 330 ਤੱਕਣ ਪਾਣੀ ਬਹੁਤ ਵਧੀਆ ਪੀਵਣ ਦੇ। ਜਿਹੜੇ ਇਹਦੇ STD ਜਿਹੜੇ ਹੁੰਦੇ ਨੇ, ਕੋਈ ਸੈੱਲ ਹੁੰਦੇ ਨੇ ਵਿੱਚ ਪਾਣੀ ਦੇ ਤੱਤ ਹੁੰਦੇ ਨੇ, ਉਹ 400 ਤੋਂ 500 ਦੇ ਲਗਭਗ ਹੈਗੇ ਨੇ, 250 ਤੋਂ ਲੈ ਕੇ 330 ਤੱਕਣ। ਉਸ ਤੋਂ ਬਾਅਦ ਥੱਲੇ ਫਿਰ ਜਾਈਏ ਤਾਂ ਪਾਣੀ ਮਾੜਾ ਹੈ, ਕਿਉਂਕਿ ਅਸੀਂ ਬੋਰਵੈਲ ਘਰੇ ਕੀਤੇ ਨੇ, ਆਸੇ-ਪਾਸੇ ਹੋਏ ਨੇ, ਤਾਂ ਥੱਲੇ ਜਦੋਂ ਜਾਂਦੇ ਹਾਂ ਤਾਂ ਪਾਣੀ ਦਾ ਫਿਰ ਚੈੱਕ ਕਰਨੇ ਆਂ, ਥੱਲੋਂ ਸੈਂਪਲ ਲੈ ਕੇ, ਤਾਂ ਪਾਣੀ ਮਾੜਾ ਆ ਜਾਂਦਾ ਹੈ। ਉਹਦੇ ਫਿਰ 1100, 1500, 1600 STD ਜਿਹੜੇ ਨੇ ਵੱਧ। ਜੀ। ਤੇ 200, 250 ਤੋਂ ਉੱਪਰ ਵੀ ਜਿਹੜੇ ਹੈਗੇ ਨੇ ਪਾਣੀ ਦੇ ਜਿਹੜੇ ਸਮਰੱਥਾ ਹੈਗੀ ਹੈ, ਉਹ ਮਾੜੀ ਹੈ। ਤਾਂ ਇੱਥੇ 100, 150 ਫੁੱਟ ਤੇ ਪਾਣੀ ਬਹੁਤ ਵਧੀਆ ਹੈ। ਸੋ ਉਸ ਵਕਤ ਜਦੋਂ ਬੋਰ ਹੋਇਆ ਸੀ ਤੇ ਅਧਿਕਾਰੀ ਕਰ ਰਹੇ ਸੀ ਤੇ ਠੇਕੇਦਾਰ ਵੀ ਸੀਗਾ ਤੇ ਜੇਈ ਸਾਹਿਬ ਵੀ ਬੈਠੇ ਸੀਗੇ, ਤੇ ਮੈਂ ਆਇਆ ਤੇ ਮੈਂ ਜਦੋਂ ਵੇਖਿਆ ਬੋਰ ਨੂੰ, ਪੁੱਛਿਆ, ਦੱਸਿਆ, ਸਲਾਹ ਮਸ਼ਵਰਾ ਕੀਤਾ ਵੱਖਰਾ ਵੱਖਰਾ ਸੈਂਪਲ ਲੈ ਰਹੇ ਸੀ। ਇੱਕ ਖਾਨਾ ਬਣਾ ਹੋਇਆ ਸੀ, ਜਦੋਂ 10 ਫੁੱਟ ਦੀ ਪਾਈਪ ਲਾਉਂਦੇ ਸੀ ਪਾਣੀ ਦੇ ਲੈਵਲ ਤੋਂ ਥੱਲੇ, ਤਾਂ ਉਸ ਦਾ ਹਰ ਦਾ ਰੇਤਾ ਜਿਹੜਾ ਨਾ, ਉਹ ਇੱਕ ਰੇਤਾ ਲੈ ਕੇ ਤੇ ਉਹ ਖਾਨੇ ਦੇ ਵਿੱਚ ਰੱਖਦੇ ਸੀ ਬਈ ਅਸੀਂ ਸੈਂਪਲ ਚੈੱਕ ਕਰਾਂਗੇ ਪਾਣੀ। ਤਾਂ ਬੜੀ ਵਧੀਆ ਉਹਨਾਂ ਨੇ ਤਰੀਕੇ ਨਾਲ ਬੋਰਵੈੱਲ ਕੀਤੇ, ਪਰ ਜਦੋਂ ਇਹਨਾਂ ਨੇ ਮਾਲ ਪਾਇਆ ਵਿੱਚ ਪਾਣੀ ਦੇ, ਉਦੋਂ ਇਹਨਾਂ ਨੇ ਕੋਈ ਇੰਨਾ ਗੌਰ ਨਹੀਂ ਕੀਤਾ। ਨਾ ਤਾਂ ਕੋਈ ਠੇਕੇਦਾਰ ਨੇ ਇੰਨਾ ਗੌਰ ਕੀਤਾ ਤੇ ਨਾ ਹੀ ਕੋਈ ਪ੍ਰਸ਼ਾਸਨ ਨੇ, ਜਿਵੇਂ ਕਿ SDO, JE ਸਾਹਿਬ, ਐਕਸੀਅਨ ਸਾਹਿਬ ਤੱਕ ਵੀ ਇੱਥੇ ਪਹੁੰਚਦੇ ਰਹੇ ਨੇ ਅਧਿਕਾਰੀ, ਤੇ ਅਸੀਂ ਜਾਣਕਾਰੀ ਵੀ ਦਿੰਦੇ ਰਹੇ ਹਾਂ ਵੀ ਪਾਣੀ ਤੁਸੀਂ ਨਾ ਥੱਲੇ ਵਾਲਾ ਪਾਣੀ ਜਿਹੜਾ ਨਾ ਧਿਆਨ ਨਾਲ ਚੈੱਕ ਕਰਕੇ ਪਾਇਆ ਜੀ, ਉਤਲਾ ਪਾਣੀ ਤਾਂ ਹੈ ਅੱਛਾ, 250 ਤੋਂ ਲੈ ਕੇ 350 ਤਾਈਂ, 330 ਤੱਕਣ। ਜੀ। ਤੇ ਉਸ ਤੋਂ ਥੱਲੇ ਪਾਣੀ ਮੁੜ ਮਾੜਾ ਹੈ। ਤੇ ਵੈਸੇ ਤਾਂ ਥੱਲੇ ਬੋਰ ਕਰਨ ਦੀ ਜ਼ਿਆਦਾ ਡੂੰਘਾਈ ਦੀ ਲੋੜ ਹੀ ਨਹੀਂ ਜਦੋਂ ਪਾਣੀ ਮਾੜਾ ਹੈ ਤਾਂ। ਤਾਂ ਮਹਿਕਮਾ ਕਹਿੰਦਾ ਨਹੀਂ, ਅਸੀਂ ਤਾਂ ਆਵਦਾ ਜਿਹੜਾ ਸਾਨੂੰ ਉੱਤੋਂ ਹਦਾਇਤ ਹੈ, ਅਸੀਂ ਤਾਂ ਉਸ ਮੁਤਾਬਕ ਚੱਲਣਾ ਹੈ। ਅਸੀਂ ਓਨਾ ਡੂੰਘਾ 900 ਕਿ 850 ਫੁੱਟ ਇਹਨਾਂ ਦਾ ਲਗਭਗ ਬੋਰ ਹੋਇਆ ਹੋਇਆ, 900 ਦੇ ਲਗਭਗ। ਤੇ ਮਟੀਰੀਅਲ ਵੀ ਬਹੁਤ ਵਧੀਆ ਜਿਵੇਂ ਪਾਇਆ ਹੋਇਆ, ਜਿਵੇਂ ਕਿ ਪਿੱਤਲ ਦੇ ਫਿਲਟਰ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ ਆਮ ਹੁੰਦੇ ਹੁੰਦੇ ਸੀ, ਤਾਂ ਸਰਕਾਰ ਦੇ ਹੁਣ ਵੀ ਉਹ ਚੱਲਦੇ ਨੇ। ਤੋ ਇਹ ਜੋ ਇੰਨਾ ਪੈਸਾ ਲਾਇਆ ਹੈ, ਮੇਰਾ ਖਿਆਲ ਹੈ ਇਹਦਾ ਪੈਸਾ 50 ਲੱਖ ਤੋਂ ਉੱਪਰ ਉੱਪਰ ਇਹਦਾ ਬੋਰ ਦਾ ਪੈਸਾ ਲੱਗ ਗਿਆ ਹੋਣਾ, ਕਿਉਂਕਿ ਮਟੀਰੀਅਲ ਓਰੀਜਨਲ ਪਿੱਤਲ ਦੇ ਫਿਲਟਰ ਪਾਏ ਹੋਏ ਤੇ ਸਾਰਾ ਵਿਅਰਥ ਗਿਆ। ਸੋ ਮੇਰੀ ਇਹ ਬੇਨਤੀ ਹੈ ਬਈ ਜੋ ਵੀ ਅਧਿਕਾਰੀ ਜਾਂ ਪ੍ਰਸ਼ਾਸਨ ਦੇ ਜੋ ਕਰਮਚਾਰੀ, ਜੋ ਇਹ ਠੇਕੇਦਾਰੀ ਸਿਸਟਮ ਕੰਮ ਹੁੰਦਾ ਹੈ, ਤਾਂ ਥੋੜ੍ਹੇ ਜਿਹੇ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਸਰਕਾਰ ਦਾ ਨੁਕਸਾਨ ਨਾ ਹੋਵੇ। ਇਹ ਹੁਣ ਪਾਣੀ ਵੀ ਮਾੜਾ ਹੈ, ਪੀਵਣ ਦੇ ਹੱਕ ਦਾ ਵੀ ਨਹੀਂ ਲੋਕਾਂ ਦੇ ਦਾ, ਤੇ ਨੁਕਸਾਨ ਹੋ ਰਿਹਾ ਹੈ ਔਰ ਗਿਆ ਹੀ ਵਿਅਰਥ ਹੈ। ਹਾਂਜੀ, ਸੋ ਮੇਰੀ ਇਹ ਗੱਲ ਹੈ। ਹਾਂ, ਕਹਿਣਾ ਚਾਹਨਾ ਬਈ ਜੋ ਵੀ ਕੰਮ ਕਰਨਾ ਹੈ, ਚਾਹੇ ਕੋਈ ਵਾਟਰ ਵਰਕਸ ਦਾ ਹੈ, ਚਾਹੇ ਕੋਈ ਸੜਕ ਦਾ ਹੈ, ਚਾਹੇ ਕੋਈ ਹੋਰ ਕਿਸੇ ਤਰ੍ਹਾਂ ਦਾ ਵੀ ਕੋਈ ਨਿਰਮਾਣ ਦਾ ਕੰਮ ਹੁੰਦਾ ਹੈ, ਤਾਂ ਬੜੇ ਪ੍ਰਸ਼ਾਸਨ ਨੂੰ ਧਿਆਨ ਵਿੱਚ ਲਿਆ ਕੇ ਕਰਨਾ ਚਾਹੀਦਾ ਹੈ। ਔਰ ਠੇਕੇਦਾਰਾਂ ਨੂੰ ਵੀ ਜਿਹੜੀ ਹੈ ਨਾ, ਉਹ ਉਹਨਾਂ ਤੇ ਵੀ ਪੂਰੀ ਤਾੜਨਾ ਹੋਣੀ ਚਾਹੀਦੀ ਹੈ ਕਿ ਠੇਕੇਦਾਰਾਂ ਦਾ ਜਿੰਨੀ ਤਾਈਂ ਉਹ ਕੰਮ ਸਹੀ ਨਹੀਂ ਹੁੰਦਾ, ਉਨੀ ਤਾਈਂ ਉਹਨਾਂ ਨੂੰ ਉਹ ਪੈਸਾ ਜਿਹੜਾ ਨਾ, ਨਾ ਦਿੱਤਾ ਜਾਵੇ।
ਜੀ। ਹਾਂਜੀ। ਤਾਂ ਤੁਸੀਂ ਜ਼ਿਮੀਂਦਾਰ ਹੋ, ਤੁਸੀਂ ਖੇਤਾਂ 'ਚ ਬੋਰ ਵਗੈਰਾ ਕਰਾਉਂਦੇ ਹੋ, ਤੁਹਾਨੂੰ ਨੌਲੇਜ ਇਸ ਚੀਜ਼ ਦੀ ਹੈਗੀ ਹੈ। ਜਦੋਂ ਤੁਸੀਂ ਇੱਥੇ ਡਿਸਕਸ ਕਰਦੇ ਰਹੇ ਹੋ ਜਾਂ ਸਲਾਹ ਦਿੰਦੇ ਰਹੇ ਹੋ, ਕੌਣ ਸੀ ਜਿਹਨਾਂ ਸਲਾਹ ਤੁਸੀਂ ਦਿੰਦੇ ਰਹੇ?
ਉਸ ਵਕਤ
ਕਿਉਂਕਿ ਤੁਸੀਂ ਦੱਸਿਆ ਵੀ ਜਿਹੜਾ ਪਾਣੀ 220, 40, 250 ਜਿਹੜਾ ਮਤਲਬ ਵਧੀਆ ਪਾਣੀ, 300 ਤੱਕ ਪਾਣੀ ਵਧੀਆ ਹੈ।
ਜੇਈ ਸਾਹਿਬ, ਜੇਈ ਸਾਹਿਬ ਹੁੰਦੇ ਸੀ।
ਨਾਮ ਪਤਾ ਜੀ ਉਹਨਾਂ ਦੇ?
ਨਹੀਂ, ਨਾਮ ਤਾਂ ਮੈਨੂੰ ਨਹੀਂ ਪਤਾ। ਜੀ। ਤੇ ਸਰਦਾਰ ਸੀਗੇ, ਜੇਈ ਸਾਹਿਬ ਸੀਗੇ ਤੇ ਮੋਗੇ ਸਾਈਡ ਦੇ ਸੀਗੇ। ਜੀ। ਤਾਂ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ ਹੈ ਰਾਬਤੇ ਤੇ ਠੇਕੇਦਾਰ ਜਿਹੜੇ ਲੇਬਰ ਬੋਰ ਕਰਦੇ ਸੀਗੇ, ਉਹਨਾਂ ਨਾਲ ਹੁੰਦੀ ਸੀਗੀ।
ਤਾਂ ਫਿਰ ਉਹ ਉਹਨਾਂ ਨੇ ਕੀ ਨੰਬਰਦਾਰ ਜੀ ਚੈੱਕ ਕੀਤਾ? ਕਿਉਂਕਿ ਜੀ ਹੁਣ ਆਪਾਂ ਇਹਦਾ ਅੱਜ ਗੱਲ ਕਰੀਏ, ਪਿੱਛੇ ਖਬਰ ਚੱਲ ਰਹੀ ਹੈ, TDS 1100 plus ਹੈ, ਤੇ ਜਿਹੜਾ ਤੁਸੀਂ ਕਹਿੰਦੇ ਹੋ ਸੈਂਪਲ ਰੇਤਾ 'ਚ ਵਾਰ-ਵਾਰ ਭੇਜਦੇ ਸੀ, ਪਿੱਛੇ ਚੈੱਕ ਕਰਦੇ ਸੀ, ਜਿਹੜੀ ਅਫਸਰਸ਼ਾਹੀ ਸੀ, ਜਿਹੜੀ ਟੀਮ ਸੀ ਇਹਨਾਂ ਦੀ ਜਿਹੜੀ ਬੋਰ ਕਰਾਉਂਦੀ ਹੈ। ਪਰ ਇਹਦਾ ਤਾਂ ਜੇ ਆਪਾਂ ਗੱਲ ਕਰੀਏ, ਖੇਤਾਂ ਨਾਲੋਂ ਜ਼ਿਆਦਾ TDS ਹੈ। ਆਪਾਂ ਆਪਦੇ ਖੇਤਾਂ ਦੀ ਗੱਲ ਕਰੀਏ, ਆਪਣੇ ਜਿਹੜੇ ਅੱਜ ਬੋਰ 220 30 ਜਿਹੜੀ ਕੈਪੈਸਿਟੀ ਚੱਲਦੀ ਪਈ ਹੈ, ਉਹਦਾ TDS ਲਗਭਗ 600 ਹੈ।
600, 550, ਤੇ ਇਹਦਾ 1100, ਇੰਨਾ ਡੂੰਘਾ ਬੋਰ ਹੋਣ ਦੇ ਬਾਵਜੂਦ।
ਇਹ ਫਿਰ ਬਲਦੇਵ ਇਹ ਮਤਲਬ ਨਿਗਰਾਨ 'ਚ ਨਹੀਂ ਰਹੀ, ਨਿਗਰਾਨੀ ਪੂਰੀ ਧਿਆਨ ਨਾਲ ਨਹੀਂ ਕੀਤੀ ਗਈ।
ਫਿਰ ਚੈੱਕ ਕੀ ਕਰਦੇ ਰਹੇ ਇਹ?
ਜਾਂ ਤਾਂ ਇਹਦੇ ਵਿੱਚ ਜਿਹੜਾ ਸਮਾਨ ਹੈ ਉਹ ਤੋੜ ਪਾਇਆ ਗਿਆ, ਜਿੱਥੇ ਪਾਣੀ ਮਾੜਾ ਸੀ ਉੱਥੇ ਵੀ ਫਿਲਟਰ ਪਾਇਆ ਗਿਆ, ਉਹ ਪਾਣੀ ਵਿੱਚ ਮਿਕਸ ਹੋ ਕੇ ਆਂਦਾ ਪਿਆ ਤੇ ਤਾਂ ਕਰਕੇ ਇਸ ਤਰ੍ਹਾਂ ਦਾ ਪਾਣੀ ਮਾੜਾ ਆਂਦਾ ਪਿਆ ਹੈ। ਬਾਕੀ ਨਿਗਰਾਨੀ ਤਾਂ ਉਸ ਵਕਤ ਜਿਹੜੀ ਹੈ ਨਾ ਬਰੀਕੀ ਨਾਲ ਨਹੀਂ ਕੀਤੀ ਗਈ।
ਤੁਸੀਂ ਥੋੜ੍ਹਾ ਜਿਹਾ ਅੰਦਾਜ਼ਾ ਦੱਸੋ ਵੀ ਇਹ ਬੋਰ ਜਿਹੜਾ ਕਿੰਨਾ ਸਮਾਨ ਪਾਇਆ ਗਿਆ, ਕਿਵੇਂ ਫਿਲਟਰ ਪਾਇਆ ਗਿਆ, ਅੰਦਾਜ਼ਾ ਹੀ ਤੁਸੀਂ ਦੱਸੋ ਮਾੜਾ ਜਿਹਾ। ਤੁਹਾਨੂੰ ਥੋੜ੍ਹੀ ਬਹੁਤੀ ਨੌਲੇਜ ਹੈ, ਤੁਸੀਂ ਕੋਲ।
ਅਧਿਕਾਰੀਆਂ ਦੇ ਦੱਸਣ ਮੁਤਾਬਕ ਹੈ ਵੀ 900 ਤੋਂ ਪਲੱਸ ਇਹਨਾਂ ਨੇ ਬੋਰ ਕੀਤਾ ਸੀ। ਜੀ। ਤੇ 850 ਦੇ ਲਗਭਗ ਇਹਨਾਂ ਨੇ ਫਿਲਟਰ ਸਮਾਨ ਪਾਇਆ ਗਿਆ ਸੀ।
ਪਾਇਆ, ਠੀਕ ਹੈ ਜੀ।
ਹਾਂਜੀ।
ਜੀ।
ਤਾਂ ਇੰਨਾ ਪੈਸਾ ਲਾ ਕੇ ਜਿਹੜੀ ਹੈ ਨਾ ਇਹ ਬਰਬਾਦ ਹੀ ਹੋਇਆ ਹੈ, ਕੋਈ ਇਹਦਾ ਵਧੀਆ ਸੋਲੂਸ਼ਨ ਨਹੀਂ ਨਿਕਲਿਆ।
ਹੁਣ ਤੁਸੀਂ ਅਫਸਰਸ਼ਾਹੀ ਦੀ ਨਲਾਇਕੀ ਮੰਨਦੇ ਹੋ ਜਾਂ ਉਹਨਾਂ ਨੂੰ ਸਮਝ ਨਹੀਂ ਸੀ ਜਾਂ ਨੌਲੇਜ ਨਹੀਂ ਸੀ ਜਿਹੜਾ ਪਾਣੀ ਇੰਨਾ ਮਾੜਾ ਹੈ?
ਇਹ ਸਾਰੀਆਂ ਗੱਲਾਂ ਹੀ, ਭਾਵੇਂ ਸਮਝ ਨਾ ਕਰਕੇ ਵੈਸੇ ਤਾਂ ਹੁੰਦੀ ਹੈ ਜੇ ਹੁਣ
ਕਿਉਂਕਿ ਤੁਸੀਂ ਕਹਿੰਦੇ ਰਹੇ ਹੋ, ਤੁਸੀਂ ਮੌਕੇ ਤੇ ਆ ਕੇ ਗੱਲ ਕਰਦੇ ਰਹੇ ਹੋ ਵੀ ਥੱਲੇ ਪਾਣੀ ਮਾੜਾ ਹੈ।
ਅਧਿਕਾਰੀਆਂ ਨੂੰ ਨਹੀਂ ਸਮਝ ਹੈਗੀ ਇੰਨੀ ਤੇ ਹੋਰ ਕਿਹਨੂੰ ਸਮਝ ਹੋਣੀ ਹੈ? ਅਧਿਕਾਰੀਆਂ ਨੂੰ ਸਭ ਤੋਂ ਵੱਡੀ ਜਾਣਕਾਰੀ ਹੁੰਦੀ, ਪਰ ਅਣਗਹਿਲੀਆਂ ਹੁੰਦੀਆਂ ਨੇ ਸਾਡੀਆਂ, ਬਲਦੇਵ ਜੀ।
ਨਹੀਂ, ਜੇ ਸਮਝ ਆਉਂਦੀ ਤਾਂ ਨੰਬਰਦਾਰ ਜੀ ਇੰਨਾ TDS ਨਹੀਂ ਹੋਣਾ ਚਾਹੀਦਾ।
ਮੁੜ ਖਾਨਾ ਪੂਰਤੀ ਹੁੰਦੀ, ਆਪਾਂ ਕੀ ਲੈਣਾ, ਆਪਾਂ ਕਿਹੜਾ ਇੱਥੇ ਪਾਣੀ ਪੀਣਾ ਹੈ? ਬੋਰ ਕਰਕੇ ਦੇ ਅਗਾਂਹ। ਜੀ। ਹਾਂਜੀ, ਬਸ ਅਗਰ
ਤਾਂ ਹੁਣ ਆਪਾਂ ਕਹਿ ਲਈਏ ਵੀ ਇੰਨਾ ਖਰਚਾ ਲਾਧੂਕਾ ਨਾ, ਤਾਂ ਬਿਲਕੁਲ ਜਿਹੜਾ ਇੰਨਾ ਜਿਹੜਾ ਤਾਮਝਾਮ, ਜਿਹੜਾ ਟੈਂਕੀ ਖੜ੍ਹੀ, ਜਿਹੜਾ ਇੰਨਾ ਡੂੰਘਾ ਬੋਰ ਕਰਾਇਆ ਗਿਆ, ਜਿਹੜਾ ਇੰਨਾ ਸਾਰਾ ਸਮਾਨ ਪਾਇਆ, ਸਾਰਾ ਵਿਅਰਥ ਹੈ ਜੀ, ਕਿਉਂਕਿ ਇੰਨਾ ਹੁਣ ਪਾਣੀ ਤੇ ਕਿਸੇ ਪੀਣਾ ਨਹੀਂ। ਜਦੋਂ ਅਸੀਂ ਪਿੱਛੇ ਗੱਲਬਾਤ ਕੀਤੀ ਸੀ, ਜਿਹੜੇ ਕਿਸਾਨ ਇੱਥੇ ਫਸਲ ਲੈ ਕੇ ਆਏ, ਕਹਿੰਦੇ ਸਾਡੇ ਪੇਟ ਖਰਾਬ ਹੋ ਗਏ ਜੀ।
ਬਿਲਕੁਲ ਹੁੰਦੇ ਨੇ, ਇਹ ਤਾਂ ਹੁੰਦੇ ਨੇ। ਜਦੋਂ ਇੱਥੇ ਲਿਆਉਂਦੇ ਆ, ਪੰਜ ਚਾਰ ਦੇ ਪੈ ਜਾਂਦੇ ਨੇ ਤੇ ਜਿੰਨੀ ਤਾਈਂ ਡਾਕਟਰ ਕੋਲੋਂ ਦਵਾਈ ਨਾ ਲਈਏ, ਓਨੀ ਤੋੜੀ ਬੰਦਾ ਠੀਕ ਨਹੀਂ ਹੁੰਦਾ ਘਰੇ। ਹਾਂ, ਦਵਾਈ ਲੈਣੀ ਪੈਂਦੀ ਜਾ ਕੇ, ਤਾਂ ਜਦੋਂ ਇਹ ਪਾਣੀ ਪੀ ਕੇ ਹੀ ਕਿ ਕਿਸਾਨ ਆਪੋ ਆਪਣੇ ਘਰਾਂ ਚੋਂ ਪਾਣੀ ਲੈ ਆਉਂਦੇ ਨੇ RO ਦਾ, ਜਿਨ੍ਹਾਂ ਦੇ ਘਰੇ RO ਲੱਗੇ ਹੋਏ ਨੇ ਜਾਂ ਇਹ RO ਲੱਗੇ ਹੋਏ ਨੇ ਪ੍ਰਾਈਵੇਟ, ਪਰ ਪ੍ਰਾਈਵੇਟ RO ਵਾਲਿਆਂ ਵੀ ਇਹ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਹੋਇਆ, ਕਿਉਂਕਿ ਜੋ ਪਾਣੀ ਦੀ ਸਮਰੱਥਾ ਹੈਗੀ ਏ, ਉਹ 250 ਤੋਂ ਥੱਲੇ ਪਾਣੀ ਚੰਗਾ ਹੈ। ਤੇ ਇਹਨਾਂ ਨੇ 100-100 ਫੁੱਟ ਬੋਰ ਕਰਾਏ ਹੋਏ ਨੇ ਤੇ ਉਹੀਓ ਪਾਣੀ RO ਕੀਤੀ ਜਾਂਦੇ ਨੇ। ਤੇ ਜਿਹੜਾ ਪਾਣੀ ਦੀ ਸਹੀ ਗੁਣਵੱਤਾ ਹੈਗੀ ਹੈ, ਉਹ ਜਿੰਨੀ ਤਾਈਂ ਚੈੱਕ ਕਰਕੇ ਮਾਲ ਪੂਰਾ ਨਾ ਪਾਇਆ ਜਾਵੇ, ਓਨੀ ਤਾਈਂ ਸਹੀ ਨਹੀਂ ਮਿਲਦਾ।
ਤਾਂ ਬਿਲਕੁਲ ਜਿਹੜਾ ਸਵਾਲ ਤੁਸੀਂ ਦੇਖ ਸਕਦੇ ਹੋ ਬਣਦਾ ਹੈ, ਇੰਨਾ ਖਰਚਾ ਕਰਨ ਦਾ ਕੀ ਫਾਇਦਾ? ਫਿਰ ਤਾਂ ਛੋਟਾ ਮੋਟਾ ਬੋਰ ਕਰਾ ਕੇ ਕੰਮ ਚਲਾ ਲੈਂਦੇ। 850 ਜਿਹੜਾ ਇਹਦੇ ਚ ਜਿਹੜਾ ਮਾਲ, ਜਿਹੜੀ ਪਾਈਪ ਪਾਈ ਗਈ ਹੈ, ਬਹੁਤ ਡੂੰਘਾ ਬੋਰ ਕੀਤਾ ਗਿਆ, ਬੜਾ ਲੰਮਾ ਸਮਾਂ ਨੰਬਰਦਾਰ ਜੀ ਲੱਗਿਆ ਸੀ ਜਦੋਂ ਬੋਰ ਹੋਇਆ ਸੀ ਲਗਭਗ।
ਹਾਂਜੀ, ਹਾਂਜੀ, ਲਗਭਗ ਮੇਰੇ ਖਿਆਲ ਹੈ 20 ਦਿਨ ਤੋਂ ਉੱਪਰ ਲੱਗ ਗਿਆ ਸੀ ਇਹਨਾਂ ਨੂੰ ਬੋਰ ਕਰਦਿਆਂ ਕਰਾਂਦਿਆਂ।
ਇੱਕ ਦਿਨ ਤੇ ਇੱਕ ਰਾਤ ਤਾਂ ਮਾਲ ਹੀ ਪਾਈ ਗਏ ਨੇ ਵਿੱਚ। ਜੀ। ਹਾਂਜੀ, ਇੱਕ ਦਿਨ ਰਾਤ, 2 ਦਿਨ ਲੱਗੇ ਨੇ ਤੇ ਰਾਤ ਲੱਗੀ ਏ, ਤਾਂ ਮਾਲ ਪਿਆ ਤੇ ਜਾ ਕੇ ਬੋਰਵੈੱਲ ਚੱਲਿਆ।
ਮਾਲ ਜਿਹੜੇ ਹੁਣ ਖੜਦੇ ਨੇ, ਜਿਹੜੀ ਇੱਥੋਂ ਦੀ ਅਫਸਰਸ਼ਾਹੀ ਸੀ, ਜਿਹੜਾ ਠੇਕੇਦਾਰ ਸੀ, ਇਹਨੂੰ ਜ਼ਰੂਰ ਦੁਬਾਰਾ ਇਸ ਬੋਰ ਨੂੰ ਆ ਕੇ ਚੈੱਕ ਕਰੇ। ਹੋ ਸਕਦਾ ਬੋਰ ਨੰਬਰਦਾਰ ਜੀ ਸਹੀ ਹੋਵੇ, ਕੋਈ ਪਾਈਪ ਵਗੈਰਾ ਲੀਕ ਹੋ ਗਈ ਹੋਵੇ ਜਾਂ ਪਾਣੀ ਉੱਤੋਂ ਪੈ ਰਿਹਾ ਤਾਂ TDS ਜ਼ਿਆਦਾ ਹੋਵੇ, ਇਹ ਵੀ ਹੋ ਸਕਦਾ ਹੈ।
ਅਸੀਂ ਕਹਿ ਨਹੀਂ ਸਕਦੇ ਆ ਜੀ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ, ਉਹ ਕੀ ਕਹਿ ਸਕਦੇ ਨੇ, ਕਿਵੇਂ ਸਮਾਨ ਪਾਇਆ।
ਚੈੱਕ ਤਾਂ ਕਰਨਾ ਚਾਹੀਦਾ ਦੁਬਾਰਾ।
ਹਾਂਜੀ, ਅਸੀਂ ਸਮਾਨ ਕਿਵੇਂ ਪਾਇਆ, ਜਿੱਥੇ ਪਾਣੀ ਚੰਗਾ ਸੀ ਉੱਥੇ ਪਾਇਆ ਹੈ ਕਿ ਸਾਰੇ ਪਾਣੀ 'ਚ ਹੀ ਉਹਨਾਂ ਨੇ ਮਾਲ ਪਾ ਦਿੱਤਾ ਹੈ। ਬਿਲਕੁਲ। ਜੇ ਸਾਰੇ ਪਾਣੀ 'ਚ ਉਹਨਾਂ ਮਾਲ ਪਾਇਆ ਤੇ ਉਹ ਵਿਅਰਥ ਹੈ, ਕਿਉਂਕਿ ਸਾਰੇ ਪਾਣੀ 'ਚ ਨਹੀਂ ਪਾਣਾ ਚਾਹੀਦਾ ਸੀ। ਪਾਣੀ ਦਾਇਰਿਆਂ ਦੇ ਹਿਸਾਬ ਨਾਲ ਕਿਤੇ ਕਿਤੇ ਚੰਗਾ ਹੈ, ਜਿਵੇਂ ਕਿ ਕਿਤੇ 100 ਫੁੱਟ ਤੇ ਚੰਗਾ ਆ ਗਿਆ, ਕਿਤੇ 50 ਫੁੱਟ ਤੇ ਚੰਗਾ ਆ ਗਿਆ, ਕਿਤੇ 70 ਫੁੱਟ ਤੇ ਚੰਗਾ ਆ ਗਿਆ। ਸੋ ਇੰਜੀਨੀਅਰਿੰਗ ਨੂੰ ਸਮਾਨ ਉਦੋਂ ਪਵਾਉਣਾ ਚਾਹੀਦਾ ਜਦੋਂ ਇਹ ਸਾਰੀ ਗੁਣਵੱਤਾ ਵੇਖ ਲਵੇ ਬਈ ਇੱਥੇ ਪਾਣੀ ਠੀਕ ਹੈ, ਇੰਨੀ ਡੂੰਘਾਈ 'ਚ ਫਿਲਟਰ ਪੈਣਾ ਚਾਹੀਦਾ ਹੈ, ਇੰਨੀ ਡੂੰਘਾਈ 'ਚ ਪਾਈਪ ਪੈਣੀ ਚਾਹੀਦੀ ਹੈ, ਤਾਂ ਕਿ ਉਹ ਜਿਹੜਾ ਮਾੜਾ ਪਾਣੀ ਵਿੱਚ ਨਾ ਰਲ ਸਕੇ।
ਜੀ, ਤਾਂ ਨੰਬਰਦਾਰ ਜੀ, ਤੁਸੀਂ ਪਿੰਡ ਦੇ ਨੰਬਰਦਾਰ ਹੋ, ਮੋਹਤਬਰ ਹੋ, ਤੁਸੀਂ ਕਿਸਾਨ ਵੀ ਹੋ, ਹੁਣ ਮੰਗ ਕੀ ਕਰਦੇ ਹੋ ਮਤਲਬ ਇਸ ਬੋਰ ਦੇ ਸੰਬੰਧ ਵਿੱਚ?
ਮੰਗ ਤਾਂ ਇਹੀ ਹੈ ਬਈ ਦੁਬਾਰਾ ਇਸ ਦਾ ਹੱਲ ਕੀਤਾ ਜਾਵੇ, ਜਾਂ ਤਾਂ ਕੋਈ ਬੋਰ ਕਰਾਇਆ ਜਾਵੇ, ਜਿਵੇਂ ਕਿ 250 ਤੋਂ ਲੈ ਕੇ 330 ਤੱਕਣ ਪਾਣੀ ਚੰਗਾ ਹੈ, ਓਨੀ ਤੱਕਣ ਕੋਈ ਦੁਬਾਰੇ ਬੋਰ ਕਰਾਇਆ ਜਾਵੇ ਤੇ ਉਹਦੇ ਤੇ ਮੋਟਰ ਪਾਈ ਜਾਵੇ ਤੇ ਪਾਣੀ ਜਿਹੜਾ ਮੰਡੀ ਨੂੰ ਮੁਹੱਈਆ ਕਰਾਇਆ ਜਾਵੇ। ਇੰਨੇ ਪੈਸੇ ਲਾਵਣ ਦੀ ਲੋੜ ਹੀ ਨਹੀਂ ਹੈ ਡੂੰਘੇ ਜਾਵਣ ਦੀ। ਤੇ ਜਾਂ ਕੋਈ ਚੰਗੀ ਤਕਨੀਕ ਨਾਲ ਜਿੱਥੇ ਪੂਰੀ ਤਸੱਲੀ ਹੋਵੇ, ਉਹ ਮਹਿਕਮਾ ਉੱਥੇ ਪਾਣੀ ਕਰਵਾਵੇ ਬੋਰ।
ਹੁਣ ਮੌਕੇ ਤੇ ਤਾਂ ਚਲੋ ਹੁਣ ਫਸਲ ਆ ਗਈ, ਹੁਣ ਕੁਛ ਨਹੀਂ ਹੋ ਸਕਦਾ, ਕੋਈ ਸਮਾਂ ਥੋੜ੍ਹਾ ਹੈ, ਲੋਕ ਕਿਸਾਨ ਫਸਲ ਲੈ ਕੇ ਆ ਰਹੇ ਨੇ। ਜਿਹੜੀ ਮੌਜੂਦਾ ਮੰਡੀ ਲਾਧੂਕਾ ਦੀ ਮਾਰਕੀਟ ਕਮੇਟੀ ਹੈ, ਕਿਉਂਕਿ ਉਹਨੇ ਸਾਰਾ ਪ੍ਰਬੰਧ ਦੇਖਣਾ, ਉਹਨੇ ਪਾਣੀ ਦੇਖਣਾ, ਉਹਨੂੰ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਵਗੈਰਾ ਪਿਆ ਜਾ ਰਿਹਾ?
ਧਿਆਨ ਵੈਸੇ ਤਾਂ ਇਹ ਮਾਰਕੀਟ ਕਮੇਟੀ ਦਾ ਇਹਨੇ ਹੀ ਪ੍ਰਬੰਧ ਕਰਨਾ ਹੁੰਦਾ, ਇਹਨਾਂ ਦੇ ਅਧਿਕਾਰੀਆਂ ਨੇ ਕਰਨਾ ਹੁੰਦਾ ਹੈ, ਤੇ ਜਾਂ ਜੋ ਆੜ੍ਹਤੀ ਐਸੋਸੀਏਸ਼ਨ ਹੈਗੀ ਹੈ, ਜੀ। ਉਹਨਾਂ ਦਾ ਵੀ ਇਹਦੇ ਵੱਲ ਧਿਆਨ ਕੋਈ ਨਹੀਂ ਹੈ, ਉਹ ਹੀ ਆਪਣੇ ਆਪ ਘਰਾਂ ਚੋਂ ਪਾਣੀ ਲੈ ਕੇ ਆਉਂਦੇ ਨੇ। ਜੀ। ਫਸਲੇਰੀ, ਉਹ ਕਿਵੇਂ ਆਂਹਦੇ ਨੇ, ਫਸਲੀ ਬਟੇਰੂ। ਹਾਂ। ਉਸ ਤਰ੍ਹਾਂ ਬਈ ਜਦੋਂ ਸੀਜ਼ਨ ਆ ਗਿਆ, ਉਦੋਂ ਦੇ 10 ਦੇ ਇੱਥੇ ਲਾ ਲਏ ਤੇ ਮੁੜ ਜੁੱਲੀ ਬਿਸਤਰਾ ਚਾ ਤੇ ਪਾਸੇ ਹੋ ਗਿਆ ਦੁਕਾਨਾਂ ਤੇ। ਉਹਨਾਂ ਕਿਹੜਾ ਇੱਥੇ ਪਾਣੀ ਪੀਣਾ ਹੁੰਦਾ। ਉਹਨਾਂ ਦਾ ਵੀ, ਆੜ੍ਹਤੀਆਂ ਦਾ ਵੀ ਇੱਧਰ ਕੋਈ ਨਹੀਂ ਧਿਆਨ, ਨਾ ਤਾਂ ਕੋਈ ਪ੍ਰਧਾਨ ਦਾ ਧਿਆਨ ਹੈ, ਨਹੀਂ ਤਾਂ ਪ੍ਰਧਾਨ ਦਾ ਫਰਜ਼ ਬਣਦਾ ਸੀ ਜਦੋਂ ਬੋਰ ਹੁੰਦਾ ਰਿਹਾ ਇੱਥੇ ਉੱਤੇ ਰਹਿਣਾ, ਜਾਣਕਾਰੀ ਰੱਖਦਾ ਉਹਨਾਂ ਦਾ ਵੀ ਸਾਡੀ ਮੰਡੀ ਹੈਗੀ ਏ। ਤਾਂ ਬਸ ਇਹ ਬੇਧਿਆਨਿਆਂ 'ਚ ਕੰਮ ਕੀਤਾ ਗਿਆ ਜੀ।
ਆਪਾਂ ਕਹਿ ਸਕਦੇ ਹਾਂ ਨੰਬਰਦਾਰ ਜੀ, ਜਿਹੜਾ ਲੋਕਾਂ ਦਾ ਟੈਕਸ ਦਾ ਪੈਸਾ ਬਿਲਕੁਲ ਜਿਹੜਾ ਹੁਣ ਤੁਸੀਂ 50 ਲੱਖ ਅੰਦਾਜ਼ਾ ਦੱਸਿਆ ਵੀ ਹੋ ਸਕਦਾ ਹੈ ਖਰਚਾ, ਤੇ ਫਿਰ ਵਿਅਰਥ ਗਿਆ ਬਿਲਕੁਲ, ਲੋਕਾਂ ਦਾ ਟੈਕਸ, ਲੋਕਾਂ ਦਾ ਪੈਸਾ ਬਿਲਕੁਲ ਬੇਕਾਰ ਗਿਆ, ਸਿਰਫ ਅਣਗਹਿਲੀਆਂ ਦੇ ਕਾਰਨ।
ਬਿਲਕੁਲ ਜੀ, ਵਿਅਰਥ ਗਿਆ, ਬਿਲਕੁਲ ਅਣਗਹਿਲੀਆਂ ਕਾਰਨ। ਜੀ। ਹਾਂਜੀ, ਹੁਣ ਲੋਕ ਪਿੰਡਾਂ ਵਿੱਚ ਪਾਣੀ ਪੀਂਦੇ ਹੀ ਪਏ ਹਨ, ਘਰਾਂ 'ਚ ਬੋਰ ਕਰਕੇ ਪੀਂਦੇ ਪਏ ਨੇ, ਆਪਦੇ ਧਿਆਨ ਨਾਲ ਬੋਰ ਕਰਾਈਂਦੇ ਨੇ, ਪੈਸੇ ਵੀ ਥੋੜ੍ਹੇ ਲਾਉਂਦੇ ਨੇ, ਪਾਣੀ ਵੀ ਚੰਗਾ ਪੀਂਦੇ।
ਹਾਂਜੀ, ਹਾਂਜੀ।
ਤੇ ਇੱਥੇ ਪਾਣੀ ਮੰਡੀ 'ਚ ਕਿਉਂ ਮਾੜਾ? ਸਗੋਂ ਚੰਗਾ ਹੋਣਾ ਚਾਹੀਦਾ। ਬਿਲਕੁਲ। ਠੇਕੇ ਲੱਗੇ ਹੁੰਦੇ ਨੇ, ਠੇਕਾ ਸਿਸਟਮ, ਬੋਰ ਲਈ ਆਉਂਦੇ ਨੇ, ਉਹ ਸਹੀ ਦਿਹਾੜੀ 'ਚ 100 ਕੁ ਫੁੱਟ।